ਜੋ ਮਾਰਾ ਜਨ ਨੂੰ ਨਾ ਕਰੋ ਇਸ ਗੱਲੋਂ ਵੀ ਮਾਰਦੇ ਆ ਉਹਨਾਂ ਨੇ ਮਾਰਨਾ ਸਟਾਰਟ ਮੇਰੇ ਇਸੇ ਕਾਰਨ ਕੀਤਾ ਸੀ ਮੈਂ ਆਪਣੇ ਘਰ ਗਈ ਸੀ 4 ਦਿਨ ਉਹ ਵੀ ਬ੍ਰਦਰ ਦੇ ਥੋੜਾ ਬਰ ਪੈਸਾ ਬਸਾਈ ਕਰਕੇ ਲੈ ਕੇ ਗਿਆ ਸੀ ਮੈਂ ਤੇ ਹੀ ਗੱਲ ਰਿਪੀਟ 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 ਮੈਂਟਲੀ ਇੰਨਾ ਟੌਰਚਰ ਕਰਦੇ ਪਏ ਮੇਰਾ ਖਾਣਾ ਖਾਣ ਦਾ ਕਦਾ ਮਨ ਨਹੀਂ ਕਰ ਉਹਨਾਂ ਨੇ ਪਹਿਲਾਂ ਵੀ ਦੋ ਵਾਰੀ ਮੈਨੂੰ ਇਸੇ ਕਾਰਨ ਸਿਰਫ ਕਾਰਨ ਕੋ ਟੈਕੂ ਕਿ ਮੈਨੂੰ ਇਸ ਬਾਰੇ ਥੋੜੀ ਨੌਲੇਜ ਨਹੀਂ ਸੀ ਉਹਨਾਂ ਦੇ ਘਰ ਬਾਬਾ ਜੀ ਦੀ ਬੀੜ ਵੀ ਹੈ ਮਹਾਰਾ ਦੇ ਸਰੂਪ ਹੈਗਾ ਫਿਰ ਵੀ ਉਹਨਾਂ ਨੇ ਇੰਨੀ ਕਰਵਾ ਨਹੀਂ ਕੀਤੀ ਉਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਇਹ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੇਰਾ ਉਹਨਾਂ ਦੇ ਘਰ ਦੇਤੂ ਉਹਨਾਂ ਦੀ ਮਰ ਗਈ ਤੇ ਤੇਰਾ ਪੇਉ ਨਤੇ ਉਹਦੇ ਪੇਉ ਦੇ ਨਾਲ ਸਾਰੇ ਰਿਸ਼ਤੇ ਖਤਮ ਹੋ ਗਏ ਤੇ ਰੀਪੀਟ ਰੀਪੀਟ ਬੋਲਦੇ ਰਹੇ ਮੈਂ ਉੱਥੇ ਬਿਓਸ਼ ਤੱਕ ਹੋਈ ਆ ਤੇ ਉਸ ਤੋਂ ਬਾਅਦ ਪਾਪਾ ਵੀ ਮੈਨੂੰ ਦੇਖ ਕੇ ਮੇਰਾ ਮੇਰੀ ਹਾਲਤ ਦੇਖ ਕੇ ਘਰ ਜਾ ਕੇ ਵਿਅੋਸ਼ ਹੋਇਆ ਫੋਨ ਤੇ ਅਗਰ ਬਾਈਚਾਸ ਗੱਲ ਹੁੰਦੀ ਵੀ ਆ ਭੈਣਾ ਨਾ ਤਾਂ ਸਪੀਕਰ ਓਨ ਕਰਕੇ ਕਰਦੇ ਆ ਕਿ ਕੋਈ ਗੱਲ ਉਹ ਜੀ ਨਾ ਕਰ ਦੇਵੇ ਜਿਹੜਾ ਦਰਦ ਮੈਨੂੰ ਸਹਿਣ ਹੋਇਆ ਉਹਨਾਂ ਨੇ ਡਾਂਟਨ ਨਾਲ ਥੋੜਾ ਸਹਿਣ ਹੋ ਜਾਂਦਾ ਖਤਮ ਹੋ ਜਾਂਦਾ ਤੇ ਉੱਥੇ ਮੈਂ ਮੈਂ ਮੇਰਾ ਬੀਪੀ ਕਦੀ ਸਹੀ ਨਹੀਂ ਹੋਇਆ ਬੀਪੀ ਡਾਊਨ ਰਿਹਾ ਹੈ ਮੈਂ ਉੱਥੇ ਬਿਮਾਰ ਹੀ ਰਹੀ ਆ ਤੇ ਉੱਥੇ ਐਸ਼ ਪ੍ਰਸਤੀ ਕਰਨ ਗਈ ਮੈਂ ਆਪਣੇ ਮਾਪੇ ਕੋਲ ਆਈ ਸੀ ਮੈਂ ਐਸ਼ ਪ੍ਰਸਤੀ ਕਰਨ ਥੋੜਾ ਆਈ ਸੀ ਡਾਕਟਰ ਨੂੰ ਕਹਿ ਕੇ ਮੈਂ ਪੇਨ ਕਿਲਰ ਸਟਰੋਂਗ ਪਵਾਇਆ ਤੇ ਕੱਲ ਰਾਤ ਹੀ ਮੈਂ ਮザ ਹੀ ਸੁੱਤੀ ਆ ਮੇਰਾ ਨਾਮ ਬੱਬਲਦੀਪ ਕੌਰ ਹੈ ਏ ਹਸਬੰਦ ਦਾ ਨਾਮ ਪਰਮਿੰਦਰ ਸਿੰਘ ਹੈ ਤੇ ਮੈਂ ਨਿਊ ਪ੍ਰਤਾਪਨਗਰ ਦੀ ਰਹਿਣ ਵਾਲੀ ਆ ਤੇ ਉਹਨਾਂ ਨੇ ਮੈਨੂੰ ਕੁੱਟਦੇ ਮਾਰਦੇ ਆ ਤੇ ਫਸਟ ਰੀਜ਼ਨ ਮੇਰੇ ਹੋਈ ਹੈ ਕਿ ਉਹਨਾਂ ਨੇ ਜੋ ਘ ਵਾਲੀ ਕੰਮ ਉਹ ਨਹੀਂ ਸੈਟੀਸਫਾਈ ਹੋ ਪੰਦੇ ਅੱਛਾ ਉਹ ਮ ਜਿਹੋ ਮਾਰਾ ਜੋਂ ਉਹਨਾਂ ਨੂੰ ਨਾ ਕਰੋ ਇਸ ਗੱਲੋਂ ਵੀ ਮਾਰਦੇ ਆ ਉਹਨਾਂ ਨੇ ਮਾਰਨਾ ਸਟਾਰਟ ਮੇਰੇ ਇਸੇ ਕਾਰਨ ਕੀਤਾ ਸੀ ਕਿ ਮਤਲਬ ਮੈਂ ਉਹਨਾਂ ਨੂੰ ਪ੍ਰੋਪਰ ਵੇ ਨਾਲ ਇੱਕ ਮੈਂ ਬਿਮਾਰ ਸੀ ਮੇਰੇ ਕੋ ਹੋ ਨਹੀਂ ਪਾਇਆ ਸੀ ਇਸ ਕਰਕੇ ਉਹਨਾਂ ਨੇ ਸ਼ੁਰੂ ਕੀਤਾ ਫਿਰ ਉਹਨਾਂ ਨੇ ਫਿਰ ਆਪਣੀ ਸਾਰੀ ਘਰੇਲੂ ਫਰਸਟ੍ਰੇਸ਼ਨ ਆਪਣੀ ਸਾਰੀ ਗੱਲ ਇੱਧਰ ਦੀ ਉੱਧਰ ਤੋਂ ਆਪਣੇ ਮੈਂ ਆਪਣੇ ਘਰ ਗਈ ਸੀ 4 ਦਿਨ ਉਹ ਵੀ ਬ੍ਰਦਰ ਦੇ ਥੋੜਾ ਬੈਸਾ ਬਸਾਈ ਕਰਕੇ ਲੈ ਕੇ ਗਿਆ ਸੀ ਮੈਨੂੰ ਤੇ ਉਹ ਹੁਣ ਮੈਂ ਵਾਪਸ ਉੱਥੇ ਗਈਆਂ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜਿਹੜੇ ਪੈਰ ਆਈਏ ਉਸੇ ਪੈਰ ਮੁਰਝਾ ਜਦੋਂ ਮੈਂ ਕਿਹਾ ਮੈਨੂੰ ਵਾਪਸ ਭੇਜ ਦਿਓ ਉਹ ਵੀ ਨਹੀਂ ਉਹਨਾਂ ਨੇ ਭੇਜਿਆ ਮੈਨੂੰ ਵਾਪਸ ਤੇ ਬਾਅਦ ਦੇ ਵਿੱਚ 2-3 ਦਿਨ ਦਾ 6 ਤਰੀਕ ਦੀ ਮੈਂ ਉੱਧਰ ਗਈ ਸੀ ਉਹਨਾਂ ਨੇ ਤਿੰਨ ਚਾਰ ਦਿਨਾਂ ਦਾ ਮੈਨੂੰ ਇਹ ਹੀ ਗੱਲ ਰਿਪੀਟ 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 ਮੈਂਟਲੀ ਇੰਨਾ ਟੌਰਚਰ ਕਰਦੇ ਪਏ ਆ ਮੇਰਾ ਖਾਣਾ ਖਾਣ ਦਾ ਕਦਾ ਮਨ ਨਹੀਂ ਕਰ ਪਹਿਲਾ ਚਿਰ ਹੋਇਆ ਬਿਆ ਮੇਰੇ ਵਿਆਹ ਨੂੰ ਤਿੰਨ ਮੰਥ ਹੋਏ ਤਿੰਨ ਮੰਥ ਹੋਏ ਅਜੇ ਉਹਨਾਂ ਨੇ ਪਹਿਲਾਂ ਵੀ ਦੋ ਵਾਰੀ ਮੈਨੂੰ ਇਸੇ ਕਾਰਨ ਸਿਰਫ ਕਟਿਆ ਕਿਉਂਕਿ ਮੈਨੂੰ ਇਸ ਵਾਰੇ ਥੋੜੀ ਨੌਲੇਜ ਨਹੀਂ ਸੀ ਮੈਂ ਇਹਨਾਂ ਨੌਲੇਜ ਆਉਜੀ ਚੀਜ਼ਾਂ ਦੀ ਨਹੀਂ ਰੱਖੀ ਮੈਨੂੰ ਨਹੀਂ ਸੀ ਇਸ ਕਾਰਨ ਮੈਨੂੰ ਪਹਿਲਾਂ ਕਟਿਆ ਗਿਆ ਤੇ ਉਦੋਂ ਵੀ ਫਿਲਹਾਲ ਮੈਂ ਨਹੀਂ ਦੱਸਿਆ ਮੈਂ ਆਪਣੀ ਫੈਮਲੀ ਵਾ ਕਰਕੇ ਕਿ ਮੈਨੂੰ ਐਸੀ ਤੇ ਉਹਨਾਂ ਨੂੰ ਸਟ्रेस ਹੋਏਗਾ ਉਦੋਂ ਮੈਂ ਚੁੱਪ ਰਹੀ ਪਰ ਐਤ ਕੀ ਜਿਹੜਾ ਉਹਨਾਂ ਨੇ ਕਟਿਆ ਐਤ ਕਿ ਇਹਨਾਂ ਨੇ ਬਹੁਤ ਜ਼ਿਆਦਾ ਕਟਿਆ ਮੇਰੇ ਕੇਸਾਂ ਤੋਂ ਫੜ ਕੇ ਕਟਿਆ ਕਿ ਉਹਤਰਾ ਕਹਿੰਦੇ ਕੇਸ ਗੁਰੂ ਦੀ ਮੋਹਰ ਹੁੰਦੇ ਉਹਨਾਂ ਨੇ ਮੇਰੇ ਕੇਸ ਤਾਂ ਫੜ ਕੇ ਇੰਨਾ ਜ਼ਿਆਦਾ ਕਟਿਆ ਗਿਆ ਉਹਨਾਂ ਦੇ ਘਰ ਬਾਬਾ ਜੀ ਦੀ ਬੀੜ ਵੀ ਹੈ ਮਹਾਰਾ ਦੇ ਸਰੂਪ ਹੈਗਾ ਫਿਰ ਵੀ ਉਹਨਾਂ ਨੇ ਇੰਨੀ ਪਰਵਾਹ ਨਹੀਂ ਕੀਤੀ ਤੇ ਤੁਸੀਂ ਉੱਥੇ ਖਲੋ ਕੇ ਮੈਨੂੰ ਉੱਥੇ ਕੁੱਟ ਰਹੇ ਹੋ ਬਹੁਤ ਜ਼ਿਆਦਾ ਕਟਿਆ ਗਿਆ ਉਹਨਾਂ ਨੇ ਮੇਰਾ ਹੱਥ ਪੈਰ ਮੂੰਹ ਉਹਨਾਂ ਨੇ ਦੱਬਿਆ ਪਿਆ ਸੀ ਮੈਂ ਇੰਨੀਆਂ ਚਿੱਕਾ ਮਾਰੀਆਂ ਮੇਰੇ ਸਾਸੋਰਾ ਸੁੱਤੇ ਪਏ ਸੀ ਉਹ ਵੀ ਨਹੀਂ ਅੱਗੇ ਆਏ ਉਹਨਾਂ ਨੇ ਛਡਾਨ ਤੱਕ ਨਹੀਂ ਆਏ ਉਹਨਾਂ ਨੂੰ ਜਦੋਂ ਕਿਹਾ ਗਿਆ ਉਹਨਾਂ ਨੇ ਮੈਨੂੰ ਇਹੋ ਹੀ ਕਿਹਾ ਕਿ ਪੱਖੇ ਦੀ ਵਾਸਤੇ ਸੁਣਿਆ ਨਹੀਂ ਜਦ ਆ ਇਹੋ ਹੀ ਕਹਿੰਦੇ ਪੱਖੇ ਦੀ ਬਾਤ ਸਾਨੂੰ ਸੁਣਾ ਹੀ ਨਹੀਂ ਦਿੱਤਾ ਗਿਆ ਇਹੋ ਹੀ ਕਿਹਾ ਗਿਆ ਬਸ ਉਹਨਾਂ ਨੇ ਇੰਨਾ ਜ਼ਿਆਦਾ ਮਾਰਿਆ ਮੈਨੂੰ ਇੰਨਾ ਮੈਂ ਬੇਹੋਸ਼ ਤੱਕ ਹੋਈਆਂ ਮੈਂ ਮੇਰੇ ਮੈਂ ਉਹਨਾਂ ਨੂੰ ਇਹ ਵੀ ਕਹਿੰਦੀ ਸੀ ਉਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਇਹ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੇਰਾ ਉਹਨਾਂ ਦੇ ਘਰ ਦੇ ਤੂੰ ਉਹਨਾਂ ਦੀ ਮਰ ਗਈ ਤੇ ਤੇਰਾ ਪਿਓ ਨਤੇ ਉਹਦੇ ਪਿਓ ਦੇ ਨਾਲ ਸਾਰੇ ਰਿਸ਼ਤੇ ਖਤਮ ਹੋ ਗਏ ਤੇ ਮੈਂ ਫਿਰ ਇਹੋ ਹੀ ਮੈਂ ਕਿਹਾ ਸੀ ਕਿ ਮੈਂ ਉਹਨਾਂ ਨੂੰ ਇਹੋ ਥੋੜਾ ਜਿਹਾ ਵਰਨਿੰਗ ਦਿੱਤੀ ਸੀ ਕਿ ਅਗਰ ਮੇਰਾ ਘਰ ਮੇਰੇ ਡੈਡੀ ਮੇਰੇ ਘਰ ਆ ਗਏ ਤੇ ਮੈਂ ਉੱਥੋਂ ਮੁੜ ਜਾਣਾ ਉਸੇ ਵੇਲੇ ਬਾਬਾ ਜੀ ਦੀ ਮਿਹਰ ਹੋਈ ਉਸੇ ਦਿਨ ਹੀ ਪਾਪਾ ਮੇਰੇ ਕੋਲ ਆ ਗਏ ਪਾਪਾ ਜਿੱਦਣ ਆਏ ਮੈਂ ਬਸ ਪਾਪਾ ਨੂੰ ਇਨਾ ਹੀ ਰਿਕਵੈਸਟ ਕੀਤੀ ਸੀ ਮੈਨੂੰ ਨਾਲ ਲੈ ਜਾਓ ਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਕੁੱਟਮਾਰ ਹੋਈ ਆ ਪਾਪਾ ਉਹਨਾਂ ਨੇ ਫਿਰ ਵੀ ਥੋੜਾ ਬਹੁਤਾ ਇਹਨਾਂ ਨੂੰ ਗੱਲਬਾਤ ਕੀਤੀ ਆ ਉਹਨਾਂ ਨੇ ਇਹੋ ਕਿਹਾ ਕੋਈ ਗੱਲ ਨਹੀਂ ਬੱਚਾ ਕੋ ਗਲਤੀ ਹੋ ਗਈ ਆ ਕੁਝ ਨਹੀਂ ਹੁੰਦਾ ਉਸ ਤੋਂ ਬਾਅਦ ਪਾਪਾ ਮੈਨੂੰ ਚਲੇ ਗਏ ਆ ਉਸ ਤੋਂ ਬਾਅਦ ਰਿਪੀਟ ਰਿਪੀਟ ਬੋਲਦੇ ਰਹੇ ਮੈਂ ਉੱਥੇ ਬੇਹੋਸ਼ ਤੱਕ ਹੋਈ ਆ ਤੇ ਉਸ ਤੋਂ ਬਾਅਦ ਪਾਪਾ ਵੀ ਮੈਨੂੰ ਦੇਖ ਕੇ ਮੇਰਾ ਮੇਰੀ ਹਾਲਤ ਦੇਖ ਕੇ ਘਰ ਜਾ ਕੇ ਬੇਹੋਸ਼ ਹੋਏ ਆ ਮੈਂ ਉਦੋਂ ਉਹਨਾਂ ਨੂੰ ਇੰਨੀ ਰਿਕਵੈਸਟ ਕੀਤੀ ਮੈਂ ਘਰ ਜਾਣਾ ਮੈਂ ਘਰ ਜਾਣਾ ਕੋਈ ਉਹਨਾਂ ਨੇ ਇਨੇ ਕੋਈ ਹੀ ਨਹੀਂ ਸੁਣੀ ਮੈਂ ਉਦੋਂ ਵੀ ਤਰਲੇ ਕੱਢਦੀ ਰਹੀ ਮੇਰੇ ਪਾਪਾ ਨਾਲ ਗੱਲ ਨਾ ਪਾਪਾ ਨਾਲ ਗੱਲ ਕਰਾਉਂਦੇ ਸਾਰਿਆਂ ਦੇ ਨੰਬਰ ਬਲੌਕ ਪਾਏ ਮੇਰੇ ਫੈਮਿਲੀ ਮੈਂਬਰ ਦੇ ਕਿਸੇ ਦੇ ਨਾਲ ਨਹੀਂ ਮੇਰੀ ਗੱਲ ਕਰਉਂਦੇ ਫੋਨ ਆਪਣੇ ਕੋਲ ਅੰਡਰ ਰੱਖਿਆ ਹੈ ਤੇ ਫੋਨ ਤੇ ਅਗਰ ਬਾਈਚਾਸ ਗੱਲ ਹੁੰਦੀ ਵੀ ਆ ਭੈਣਾ ਨਾਲ ਤਾਂ ਸਪੀਕਰ ਔਨ ਕਰਕੇ ਕਰਦੇ ਆ ਕਿ ਕੋਈ ਗੱਲ ਉਹ ਜੀ ਨਾ ਕਰ ਦੇਵੇ ਦੇ ਬਾਅਦ ਦੇ ਵਿੱਚ ਉਹ ਉੱਥੇ ਅਗੀਠਾ ਸਾਬੂਨ ਨੂੰ ਨਦੀ ਡਿਊਟੀ ਲੱਗੀ ਹੈ ਪਹਿਲਾਂ ਉਹਨਾਂ ਦੇ ਅਕਾਲ ਸਾਹਿਬ ਅਕਾਲ ਤਖਤ ਸਾਹਿਬ ਸੀ ਤਾਬਿਆਂ ਤੇ ਬੈਠਦੇ ਆ ਤੇ ਉਹ ਐਸਜੀਪੀਸੀ ਦੇ ਮੈਂਬਰ ਨੇ। ਅਸਪਰੇ ਤੁਸੀਂ ਉਹਨੇ ਆਪਣੇ ਸਾਸੂਰੇ ਨਾਲ ਗੱਲਬਾਤ ਕੀਤੀ ਕਿ ਉਹ ਘੁੱਟ ਮਾਰ ਕਰਦਾ ਉਹਨਾਂ ਨੇ ਵੀ ਉਹਨਾਂ ਨੂੰ ਕਿਹਾ ਸੀ ਉਹ ਕਹਿੰਦੇ ਸੀ ਘਰ ਦਿਆ ਗੱਲਾਂ ਵਾ ਕਰਨੀ ਨਹੀਂ ਦਸਿਆ ਕੋਈ ਗੱਲ ਨਹੀਂ ਅਸੀਂ ਸਮਝਾ ਲਾਂਗੇ ਅਸੀਂ ਡਾਂਟਿਆ ਉਹਨਾਂ ਨੇ ਬਸ ਇੰਨਾ ਕਿਹਾ ਕਿ ਅਸੀਂ ਉਹਨੂੰ ਡਾਂਟ ਦਿੱਤਾ ਪਰ ਜਿਹੜਾ ਦਰਦ ਮੈਨੂੰ ਸਹਿਣ ਹੋਇਆ ਉਹਨਾਂ ਨੇ ਡਾਂਟਣ ਨਾਲ ਥੋੜਾ ਸਹਿਣ ਹੋ ਜਾਂਦਾ ਖਤਮ ਹੋ ਜਾਂਦਾ ਉਹਨਾਂ ਨੇ ਮੈਨੂੰ ਇਹ ਹੀ ਕਿਹਾ ਆਪਾਂ ਘਰਦਿਆਂ ਨੂੰ ਕਿਹਾ ਵਾ ਆਪਾਂ ਉਹਨੂੰ ਡਾਂਟਦਾ ਇਸ ਤੋਂ ਗਾਇ ਨਹੀਂ ਹੁੰਦਾ ਪਰ ਇਥੇ ਤੀਜੀ ਵਾਰ ਹੋਇਆ ਸੀ ਮੈਂ ਉਹਨਾਂ ਨੂੰ ਪਹਿਲਾਂ ਵੀ ਫੋਨ ਨਹੀਂ ਕੀਤਾ ਸੀ ਅਸ ਤੋਂਗਾ ਮੈਨੂੰ ਅਗਰ ਹੱਥ ਲੱਗਾ ਤੇ ਮੈਂ ਨਹੀਂ ਰਹਿਣਾ ਇੱਥੇ ਤੇ ਉਹਨਾਂ ਨੇ ਉਸ ਤੋਂ ਬਾਅਦ ਮੈਂ ਇਨਾ ਜਦੋਂ ਉਹਨਾਂ ਨੇ ਕੁੱਟਿਆ ਗਿਆ ਮੈਂ ਬਹੁਤ ਉਹਨਾਂ ਨੂੰ ਤਰਲੇ ਕੱਢੇ ਮੇਰੇ ਮੇਰੇ ਡੈਡੀ ਨਾਲ ਗੱਲ ਕਰਾ ਦੋ ਉਹਨਾਂ ਨੇ ਉਹ ਵੀ ਨਹੀਂ ਗੱਲ ਕਰਾਈ ਮੈਂ ਕਿ ਕਹਿੰਦੇ ਮੈਂ ਬਹੁਤ ਜ਼ਿਆਦਾ ਮੈਂ ਆਪਣੇ ਡੈਡੀ ਨੂੰ ਮਿਲਣ ਤੋਂ ਤਰਸੀ ਪਈ ਸੀ ਉੱਥੇ ਬੈਠੀ ਤੇ ਉਹ ਜਦੋਂ ਭਰਾ ਨੇ ਥੋੜਾ ਜਿਹਾ ਆਪਣਾ ਐਕਸ਼ਨ ਚੁੱਕਿਆ ਉਹਨੇ ਥੋੜਾ ਲੜ ਜਗੜ ਕੇ ਮੈਨੂੰ ਚਾਰ ਦੇ ਨਹੀਂ ਲੈ ਗਿਆ ਜਦੋਂ ਉਹਨੇ ਬਾਅਦ ਚ ਉਹਨਾਂ ਦੇ ਵੱਲੋਂ ਮੈਨੂੰ ਇਹ ਕਹੀ ਗਈ ਤੂੰ ਉੱਥੇ ਐਸ਼ ਬਰਸਤੀ ਲਈ ਗਈ ਹੈ ਘੁੰਮਣ ਗਈ ਹੈ ਮੇਰੇ ਡੈਡੀ ਨੂੰ ਪੁੱਛ ਕੇ ਵੇ ਲੋ ਮੈਂ ਆਪਣੇ ਘਰ ਗਈ ਕਿ ਉੱਥੇ ਮੈਂ ਮੈਂ ਮੇਰਾ ਬੀਪੀ ਕਦੀ ਸਹੀ ਨਹੀਂ ਹੋਇਆ ਬੀਪੀ ਡਾਊਨ ਰਿਹਾ ਹੈ ਮੈਂ ਉੱਥੇ ਬਿਮਾਰ ਹੀ ਰਹੀ ਹਾਂ ਮੇਰਾ ਪੂਰਾ ਡੈਡੀ ਕੋ ਕਹਿ ਕੇ ਡੈਡੀ ਨੇ ਮੇਰਾ ਪੂਰਾ ਟੈਸਟ ਕਰਵਾਇਆ ਸਾਰਾ ਕੁਝ ਕਰਵਾਇਆ ਬੀਪੀ ਪੂਰਾ ਡਾਊਨ ਰਿਹਾ ਮੇਰਾ ਤੇ ਹਸਪੀਟਲ ਹਸਪੀਟਲ ਬਾਅਦ ਵਿੱਚ ਜਦੋਂ ਇਹਨਾਂ ਨੇ ਚਲੋ ਮੇਰੇ ਸੋਹਰਾ ਸਾਹਿਬ ਨੂੰ ਇਹਨਾਂ ਨੇ ਪ੍ਰੋਮਿਸ ਕਰਕੇ ਭੇਜਿਆ ਸੀ ਕਿ ਆਪਾਂ ਚਾਰ ਦੇ ਲਈ ਹੀ ਕੁੜੀ ਲੈ ਕੇ ਚੱਲੇ ਆਪਾਂ ਇਨੂੰ 6 ਤਰੀਕ ਨੂੰ ਵਾਪਸ ਸ਼ਾਮਾਂ ਤੱਕ ਪਹੁੰਚਾ ਦਾਂਗੇ ਉਦੋਂ ਮੇਰਾ ਭਰਾ ਛੱਡਣ ਗਿਆ ਮੇਰੇ ਭਰਾ ਨੂੰ ਇਹਨਾਂ ਨੇ ਘਰ ਦੇ ਅੰਦਰ ਤੱਕ ਨਹੀਂ ਵੜਨ ਦਿੱਤਾ ਘਰ ਦੇ ਬਾਹਰ ਹੀ ਉਹਨਾਂ ਨੇ ਮੋੜ ਦਿੱਤਾ ਕਿ ਤੇਰਾ ਭਰਾ ਨੂੰ ਆਪਾਂ ਘਰ ਦੇ ਅੰਦਰ ਨਹੀਂ ਵੜਨ ਦੇਣਾ ਤੇ ਉਹਨਾਂ ਨੇ ਬਾੜ ਦੀ ਬਾਹਰ ਹੀ ਮੈਨੂੰ ਜਦੋਂ ਅੰਦਰ ਗਈਆਂ ਘਰ ਵਾਲੇ ਨੇ ਮੈਨੂੰ ਇਹੋ ਹੀ ਕਿਹਾ ਤੈਨੂੰ ਜਦੋਂ ਮੈਂ ਕਿਹਾ ਸੀ ਉਹਨਾਂ ਨੇ ਤੁਰਨ ਤੋਂ ਪਹਿਲਾਂ ਵੀ ਮੈਨੂੰ ਇਹੋ ਹੀ ਗੱਲ ਕਹੀ ਸੀ ਕਿ ਤੂੰ ਹੋਣਗਰ ਗਈ ਤੇ ਬਾਅਦ ਵਿੱਚ ਘਰ ਮੁੜ ਕੇ ਨਾ ਆਈ ਮੈਂ ਫਿਰ ਵੀ ਉਹਨਾਂ ਦੇ ਘਰ ਗਈ ਉਹਨਾਂ ਨੇ ਮੈਨੂੰ ਇਹ ਕਿਹਾ ਤੂੰ ਹੁਣ ਮੁੜ ਕੇ ਕਿੱਥੇ ਗਈ ਮੈਂ ਜੇ ਦੋਨਾਂ ਨੂੰ ਇਹ ਕੱਲ ਗਈ ਕਿ ਮੈਂ ਜਦੋਂ ਉਹ ਮੈਂ ਹੁਣ ਵਾਪਸ ਚਲੇ ਜਾਂਦੇ ਇਹਨਾਂ ਨੇ ਉਹ ਵੀ ਨਹੀਂ ਵਾਪਸ ਆਉਣ ਦਿੱਤਾ ਤਿੰਨ ਚਾਰ ਦਿਨਾਂ ਦੀ ਇਹੋ ਹੀ ਹੈ ਤੋਂ ਉੱਥੇ ਐਸ਼ ਪ੍ਰਸਤੀ ਕਰਨ ਗਈ ਮੈਂ ਆਪਣੇ ਮਾਪਿਓ ਕੋਲ ਆਈ ਸੀ ਮੈਂ ਐਸ਼ ਪ੍ਰਸਤੀ ਕਰਨ ਥੋੜਾ ਆਈ ਸੀ ਉੱਥੇ ਆਪਣੀ ਇੱਕ ਰੈਸਟ ਕਰਨਾਈ ਸੀ ਇੰਨੇ ਜਿਆਦਾ ਮੈਨੂੰ ਬਿਮਾਰ ਹੋਈ ਸੀ ਮੈਂ ਮੈਂ ਬੁਖਾਰ ਚੜਿਆ ਹੋਇਆ ਸੀ ਉਦੋਂ ਵੀ ਇਹਨਾਂ ਨੇ ਕੋਈ ਰੈਸਟ ਨਹੀਂ ਦਿੰਦੇ ਮੈਂ ਪੁਲਿਸ ਕੰਪਲੇਨ ਹੁਣ ਕੀਤੀ ਗਈ ਹੈ ਪਹਿਲਾਂ ਮੈਂ ਕੋਈ ਐਕਸ਼ਨ ਨਹੀਂ ਚੱਕਿਆ ਕਿਉਂਕਿ ਮੈਂ ਸਿਰਫ ਆਪਣੇ ਪਾਪਾ ਕਰਕੇ ਪਹਿਲਾਂ ਨਹੀਂ ਬੋਲੀ ਸੀ ਕੁਝ ਹੁਣ ਹੁਣ ਇਹਨਾਂ ਨੇ ਹੱਦ ਤੋਂ ਜ਼ਿਆਦਾ ਹੱਦ ਪਾਰ ਕਰ ਦਿੱਤੀ ਬਹੁਤ ਜ਼ਿਆਦਾ ਮਾਰਿਆ ਗਿਆ ਮੇਰਾ ਇੰਨਾ ਸਿਰ ਦਰਦ ਹੋ ਰਿਹਾ ਤਿੰਨ ਦਿਨ ਦੀ ਮੈਂ ਸੁੱਤੀ ਨਹੀਂ ਆ ਡਾਕਟਰ ਨੂੰ ਕਹਿ ਕੇ ਮੈਂ ਪੇਨ ਕਿਲਰ ਸਟਰੋਂਗ ਪਵਾਇਆ ਤੇ ਕੱਲ ਰਾਤ ਹੀ ਮੈਂ ਮザ ਹੀ ਸੁੱਤੀ ਆ ਮੇਰੇ ਕੰਗਾ ਤੱਕ ਨਹੀਂ ਹੋਇਆ ਸਿਰ ਤੇ ਮੈਂ ਉਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਇਹ ਬਾਕੀ ਉਹਨਾਂ ਨੂੰ ਵੀ ਉਹਨਾਂ ਨੂੰ ਮੈਂ ਆਪਣਾ ਥੋੜਾ ਜਿਹਾ ਸਜ਼ਾ ਦਿੱਤੀ ਜਾਵੇ ਜੋ ਇਹਨਾਂ ਨੇ ਮੇਨਾਂ ਕੀਤਾ ਨਾਲ ਇਹਨਾਂ ਨੇ ਕੇਸ ਦੀ ਵਿੱਦ ਵੀ ਕੀਤੀ ਆ ਇੱਕ ਉਹਨਾਂ ਦੇ ਘਰੇ ਮਾਰਾ ਦਾ ਸਰੂਪ ਰੱਖਿਆ ਗਿਆ ਉਹ ਵੀ ਚੁਕਾਇਆ ਜਾਵੇ ਕਿਉਂਕਿ ਉਹ ਇਸ ਲਾਇਕ ਨਹੀਂ ਹੈ ਇਹ ਮਹਾਰਾਜ ਦੀ ਸੇਵਾ ਕਰਨ ਦੇ। ਖੰਦਰਕੌਰ ਬੋਲ ਰਹੀ ਹੈ। ਮੈਂ ਵੇਦਨ ਬੇਟੀ ਦੀ ਚਾਚੀ ਆ। ਤੇ ਮਾਮਲਾ ਇਹਨਾਂ ਦਾ ਇਹ ਆ ਕਿ 3 ਮਹੀਨੇ ਵਿਆਹ ਨੂੰ ਹੋਏ ਆ ਤੇ ਇਹਨਾਂ ਨੇ ਫੋਨ ਫਾਨ ਖੋਲਿਆ ਗੱਲਬਾਤ ਨਹੀਂ ਕਰ ਦਿੱਤੀ ਤੇ ਬਾਅਦ ਵਿੱਚ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਇਹਦੇ ਨਾਲ। ਅਸੀਂ ਜਦੋਂ ਜਾਣੇ ਲਾਂ ਤੇ ਇਹਦੇ ਫੋਨ ਬੰਦ ਕਰ ਦੇ ਤੇ ਗੱਲ ਨਹੀਂ ਕਰ ਦਿੰਦੇ ਇਹਦੇ ਨਾਲ ਤੇ ਕਹਿੰਦੇ ਕੋ ਤੁਸੀਂ ਚਾਹੋ ਤੁਸੀਂ ਆਪਣੀਆਂ ਡਿਊਟੀਆਂ ਕਰੋ ਇਹ ਕਰੋ ਉਹ ਕਰੋ ਇਹਦੇ ਗਾੜੀ ਬੋਲਦੇ ਬਹੁਤ ਜ਼ਿਆਦਾ ਵਾ। ਕਹਿੰਦੇ ਇਹਦਾ ਪਾਪਾ ਨਾ ਆਵੇ ਦੇ ਭਰਾਣੇ ਹੁਣ ਇਹਦੀ ਕੋਈ ਕੋਈ ਜ਼ਿੰਮੇਦਾਰ ਨਾ ਇਹਦਾ ਕੋਈ ਆਵੇ ਘਰ ਦੇ ਵਿੱਚ। ਜਿਹੜਾ ਇਹ ਕੁੱਟ ਮਾਰ ਕਿਤੇ ਲਈ ਹੁਣ ਕੁੱਟ ਮਾਰ ਕੀਤੀ ਗਈ ਅਸੀਂ ਤੁਹਾਨੂੰ ਲੈ ਕੇ ਆਏ ਇਹਨੂੰ ਆਪ ਲੈ ਕੇ ਆਏ ਆ ਜਾ ਕੇ ਹਾਂਜੀ ਕੀ ਹਾਲਾਤ ਨੇ ਇੱਥੇ ਹਾਲਾਤ ਬਹੁਤ ਮਾੜੇ ਆ ਗੁਰੂ ਜੀ ਲੈਣਗੇ ਕੋਈ ਹਾਲਾਤ ਹਾਲਾਤੇ ਤੇ ਬਹੁਤ ਮਾੜੇ ਦੇ ਵੇਖੀ ਨਹੀਂ ਜਾਣਦੇ ਸੀ ਬਹੁਤ ਮਾੜੀ ਹਾਲਤ ਹੋਈ ਆ ਜੀ ਕਿੰਨੇ ਕਿੰਨੇ ਕੁੱਟਿਆ ਹਾਂ ਹਾਂ ਕਿੰਨੇ ਕਿੰਨੇ ਕੁੱਟਿਆ ਨੇ ਕੁੱਟਿਆ ਘਰ ਵਾਲਿਆਂ ਨੇ ਕੁੱਟਿਆ ਜਿਆਦਾ ਘਰ ਵਾਲਿਆਂ ਨੇ ਦਾ ਦੋ ਢਾਈ ਵਜੇ ਕੁੱਟਿਆ ਆ ਨੂ ਰਾਤ ਆ ਨੈਨ ਪੁੱਛਿਆ ਨਹੀਂ ਇਹਨੂੰ ਮੈਂ ਕੋਈ ਦੇ ਉਹ ਘਰੇ ਜਦੋਂ ਲੈਣਗੇ ਉਦੋਂ ਘਰ ਨਹੀਂ ਹੈਗੇ ਉਦੋਂ ਘਰੋਂ ਫਰਾਰ ਕਰਤਾ ਹੀ ਹੁੰਦਾ ਨੂੰ ਕਿਹਦੇ ਤੁਸੀਂ ਘਰੋਂ ਚੱਲ ਜਓਏ ਡਿਊਟੀ ਦਰਬਾਰ ਸਾਹਿਬ ਕਰਦੇ ਆ ਮਜੀਠਾ ਘੀਠਾ ਸਾਹਿਬ ਹਾਂਜੀ ਮੰਗ ਇਹ ਦਾਜ ਦੀ ਮੰਗ ਕਰਦੇ ਆ ਕਿ ਤੂੰ ਮੋਟਰਸਾਈਕਲ ਲੈ ਕੇ ਆ ਤੂੰ ਇਹ ਲੈ ਕੇ ਆ ਉਹ ਲੈ ਕੇ ਆ ਮੰਗ ਇਹ ਹੀ ਕਰਦੇ ਆ ਮਾਰੇ ਬੰਦੇ ਆ ਗਰੀਬਾਂ ਦਾ ਕਿੱਥੋਂ ਦਾਜ ਦੇ ਦੇਵੇਗਾ ਆਈ ਮਾਗਰ ਕਹਿੰਦੇ ਇਹਨੂੰ ਇਹਨੂੰ ਇਨਸਾਫ ਚਾਹੀਦਾ ਹੈ ਨੂੰ ਮੇਰਾ ਨਾ ਪ੍ਰੇਮਜੀਤ ਸਿੰਘ ਆ ਮੇਰੀ ਬੇਟੀ ਦਾ ਨਾਮ ਬੱਬਲਦੀਪ ਕੌਰ ਆ ਇਹਨਾਂ ਨੂੰ 11 ਅਪ੍ਰੈਲ ਦੀ ਅਸੀਂ ਇਹਨਾਂ ਨੇ ਸਰਦਾਰ ਪਰਮਿੰਦਰ ਸਿੰਘ ਦੇ ਨਾਲ ਮੱਲਗ ਅਨੰਦ ਕਾਰਜ ਹੋਇਆ ਸੀ। ਤੁਸੀਂ ਸੰਨਦ ਕਰ ਦਿਓ ਬਾਅਦ ਮੱਲਗ ਇਹਨਾਂ ਦੇ ਨਾਲ ਇਹੋ ਸਾਡੇ ਕੋਈ ਸੀ ਕਿ ਅਸੀਂ ਕੋਈ ਲੈਣਾ ਦੇਣਾ ਨਹੀਂ ਸਾਨੂੰ ਸਿਰਫ ਧੀ ਚਾਹੀਦੀ ਹੈ। ਤੇ ਅਸੀਂ ਧੀ ਦੇ ਮੱਲਗ ਉਹਨਾਂ ਨੂੰ ਚਲੋ ਜੋ ਚਾਹ ਪਾਣੀ ਸਾਡਾ ਬਣਿਆ ਸੀ ਰ ਇਹਨਾਂ ਨੂੰ ਖਵਾ ਲਿਆ ਹੈ। ਲੇਕਿਨ ਉਹ ਕੁੜੀ ਉਹਨਾਂ ਨੇ ਮੇੜੇ ਮੜੇ ਮਾਰਦੇ ਰਹੇ ਨੇ ਜਿਆਦੇ। ਤੋਂ ਉਸ ਤੋਂ ਬਾਅਦ ਮੈਂਟਲੀ ਤੌਰ ਤੇ ਟਾਰਚਰ ਕਰਦੇ ਰਹੇ ਨਾ ਸਾਡੇ ਨਾਲ ਕੋਈ ਗੱਲ ਕਰ ਦਿੰਦੇ ਮੋਬਾਈਲ ਤੇ ਇਹਨਾਂ ਨੇ ਸਟਾਰਟਿੰਗ ਦੇ ਵਿੱਚ ਇਹਦੇ ਕੋਲ ਖੋਲਿਆ ਹੋਇਆ ਸੀ। ਉਹਦੇ ਬਾਦੋਂ ਨੇ ਗੱਲ ਕਿੱਥੇ ਕਰਨੀ ਕਦੀ ਕਦਾਂ ਹੀ ਕਿਤੇ ਉਹਨੇ ਚਲੋ ਆਪਣੀ ਸੱਸ ਮਾ ਮਾਂ ਦੇ ਨਾਲ ਮਲਕ ਮੋਬਾਈਲ ਕਾ ਗੱਲ ਕਰਨੀ ਤੇ ਉਹ ਸੋਚ ਓਨ ਕਰ ਦਿੰਦੇ ਉਹ ਮਲਕ ਸਾਊਂਡ ਪਾ ਕਰ ਦਿੰਦੇ ਤੇ ਉਹ ਫੇ ਉਹ ਨਹੀਂ ਵਿਚਾਰੀ ਗੱਲ ਨਹੀਂ ਕਰ ਪਾਉਂਦੀ ਤੇ ਦੋ ਤਿੰਨ ਗੱਲਾਂ ਕਰਕੇ ਚੱਲ ਬੰਦ ਕਰ ਦਿੰਦੇ ਕਿਉਂਕਿ ਜਦੋਂ ਧੀਆ ਨੇ ਗੱਲ ਕਰਨੀ ਪਿਓ ਨਾਲ ਸੋ ਉਹਨਾਂ ਨੇ ਝੁਕਸੋਕ ਫੋਲਣਾ ਹੁੰਦਾ ਇਹਨਾਂ ਜਦੋਂ ਓਪਨ ਕਰ ਦਿੰਨਾ ਤਾਂ ਉਹਨੇ ਗੱਲ ਨਾ ਕੋਈ ਕਰਨੀ ਕੋਈ ਗੱਲ ਤਾਂ ਤੂੰ ਹੁਣ ਗੱਲਬਾਤ ਇਹ ਹੋਇਆ ਕਿ ਇਹਨਾਂ ਨੇ ਦੋ ਚਾਰ ਵਾਰ ਮਲਕ ਦੋ ਕਵਾਰੀ ਇਹਨਾਂ ਨੇ ਪਿੱਛੇ ਵਾਰੀ ਵੀ ਕੁੱਟਿਆ ਤੇ ਉਹਨੇ ਕੁੜੀ ਦੱਸਦੀ ਹੈ ਤੇ ਕ ਤੇ ਫਿਰ ਹੁਣ ਇਹਨਾਂ ਨੇ 9 9 10 ਤਰੀਕ ਦੇ ਰਾਤ ਦੇ ਵਿੱਚ ਇਹਨਾਂ ਨੇ ਜਿਆਦਾ ਇਹਨੂੰ ਕੁੱਟਮਾਰ ਕੀਤੀ ਆ ਤੇ ਮਤਲਬ ਕਿ ਫਿਰ ਵੀ ਸਾਨੂੰ ਉਤਰ ਅੰਦਾਜੇ ਦੇ ਨਾਲ ਹੀ ਅਸੀਂ ਚਲੇ ਗਏ ਆ ਤੇ ਅੰਦਾਜੇ ਨਾਲ ਗਏ ਤਾਂ ਅੱਗੇ ਕੁੜੀ ਦਾ ਬਹੁਤ ਜ਼ਿਆਦਾ ਬੁਰਾ ਹਾਲੀ ਤਾਂ ਅਸੀਂ ਮਤਲਬ ਮੈਂ ਜਦੋਂ ਲੈਣ ਦੀ ਗੱਲ ਕਰਦਾ ਤੇ ਉਹ ਜੋ ਮਤਲਬ ਸਮਾਜ ਪੰਦਾ ਕਿ ਕੁੜੀਆਂ ਨੂੰ ਸਹਿਣਾ ਪੈਂਦਾ ਇਤਨਾ ਕਾਲਾ ਕਰ ਕਰਕੇ ਮੈਨੂੰ ਇਹਨਾਂ ਨੇ ਪਰਮਾਤਾ ਤੇ ਮੈਂ ਕਿਹਾ ਕਿ ਨਹੀਂ ਮੈਂ ਸਵੇਰੇ ਲੈ ਜਾਣਾ ਵਾ ਜਾਂ ਤਾਂ ਹੁਣੇ ਤੋੜ ਦਿਓ ਤੇ ਉਹ ਬਾਅਦ ਵਿੱਚ ਚਲੋ ਜੀ ਉਹ ਹੋਰ ਜਨਾਨੀਆਂ ਜਿਹਨਾਂ ਨੇ ਇੱਕ ਦੋ ਹੋ ਗਿਆ ਹੈਗੀਆਂ ਸੀ ਤੇ ਉਹਨਾਂ ਕਿ ਨਹੀਂ ਨਹੀਂ ਕੁੜੀਆਂ ਦੇ ਨਾਲ ਇਤਨਾ ਨਹੀਂ ਫਿਰ ਮੈਂ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ ਕਿੰਨੇ ਨਹੀਂ ਡੈਡੀ ਜੀ ਹੁਣ ਉਹਨੇ ਲੈ ਕੇ ਆਉਣੀ ਆ ਤੇ ਉਹ ਹੁਣ ਬੱਚਿਆਂ ਨੇ ਆਪੇ ਰਲ ਮਿਲ ਕੇ ਚਲੋ ਜੀ ਬਾਕੀ ਸਾਡੇ ਰਾਜਸਾਨੀ ਵੀ ਮਲਕ ਪਰੋਣੇ ਹੈਗੇ ਨੇ ਛੋਟੇ ਭਰਾ ਦੇ ਤੇ ਉਹ ਸਾਰੇ ਮਲਕ ਰਲ ਮਿਲ ਕੇ ਉਹਨਾਂ ਨੇ ਰਾਜੀ ਖੁਸ਼ੀ ਮਲਕ ਲੈ ਕੇ ਬੇਟੀ ਨੂੰ ਆਗੇ ਨੇ ਉਹ ਇੰਨਾ ਮੈਂ ਕੁੜੀ ਦਾ ਮਲਕ ਵੇਖ ਕੇ ਤੇ ਮੈਨੂੰ ਤੇ ਗੱਲ ਨਹੀਂ ਮੇਰੇ ਮੂੰਹੋਂ ਨਿਕਲਦੀ ਮੈਂ ਬਥੇਰੇ ਨੂੰ ਕਹਿ ਕੇ ਮੈਨੂੰ ਤੋੜ ਦੋ ਤੋੜ ਦੋ ਉਹ ਗੱਲਾਂ ਹੀ ਹੋਰ ਤਰ੍ਹਾਂ ਲਾਪੇ ਕਰਨ ਤੇ ਮੈਂ ਕੋਈ ਕਹਿ ਨਹੀਂ ਸਕਿਆ ਤੋਂ ਬਾਅਦ ਬੱਚੇ ਗਏ ਤੇ ਇਹਨਾਂ ਨੇ ਮਲਕ ਜ਼ਬਰਦਸਤੀ ਫਿਰ ਉਹਨਾਂ ਕੋਲੋਂ ਲੈ ਕੇ ਆਏ ਆ ਬਾਕੀ ਮਤਲਬ ਇੱਕ ਮੇਰੀ ਚਾਚੇ ਦੀ ਧੀ ਆ ਬੇਟੀ ਉਹਨਾਂ ਨੇ ਸਾਰੇ ਰਲ ਮਿਲ ਕੇ ਉਹਨੂੰ ਲੈ ਗਿਆ ਕਿਤੇ ਹਸਪਤਾਲ ਦਾਖਲ ਕਰਾਇਆ ਆ ਹਾਂ ਹੁਣ ਕੀ ਬੰਦ ਆ ਤੋ ਹੁਣ ਅਸੀਂ ਬੋਮ ਕਰਦੇ ਕਿ ਬੇਟੀ ਨੂੰ ਇਨਸਾਫ ਦਿੱਤਾ ਤਾਂ ਉਹ ਮਤਲਬ ਕਿਸ ਦੀ ਧੀ ਪੈਣ ਰੱਖਣ ਦੇ ਕਾਬਲ ਨਹੀਂ ਹੈਗੇ ਨਾ ਹੀ ਉਹਨਾਂ ਦੇ ਵਿੱਚ ਇਹੋ ਜੀ ਸੈਂਸ ਪਾਵਰ ਕਿ ਇਹਦੀ ਧੀ ਨੂੰ ਆਪਣੀ ਧੀ ਸਮਝਾ ਜਾਵੇ ਤੋ ਇਸ ਕਰਕੇ ਇੰਨਾ ਕੇ ਜ਼ਿਆਦਾ ਟੌਰਚਰ ਕਰਕੇ ਮੈਂ ਨਹੀਂ ਚਾਹੁੰਦਾ ਕਿ ਮਤਲਬ ਬੇਟੀ ਫਿਰ ਉਸੇ ਨਰਕ ਦੇ ਵਿੱਚ ਮੱਕਲਾ ਦਵਾ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅਸੀਂ ਤੇ ਮਤਲਬ ਮੈਂ ਇੱਕ ਆਟੋ ਚਲਾਉਣਾ ਵਾਂ ਮੈਂ ਗਰੀਬ ਹੈਗਾ ਵਾਂ ਤੇ ਉਹ ਫਿਰ ਵੀ ਮਤਲਬ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਮੈਂ ਕਹਿ ਨਹੀਂ ਸਕਦਾ ਕਿ ਜੋ ਮੇਰੀ ਦਿਹਾਲ ਬੀਤਣ ਲਈ ਹੈ ਹਾਂਜੀ ਭਾਈ ਜਿਹੜਾ ਬੱブルਜੀਤ ਕੋਰ ਵੱਲੋਂ ਇੱਕ ਮਸਲਾ ਹੈ ਕਿ ਉਹ ਰਿਪੋਟ ਹੀ ਕੋਲੋਂ ਜਿਹੜੀ ਗੁੱਟਮਾਰ ਕੀਤੀ ਗਈ ਹੈ ਕੀ ਵਜਾ ਕੀ ਹੈ ਜੀ ਹਾਂਜੀ ਬੱブルਜੀਤ ਕੋਰ ਸਨ ਪਤਨੀ ਪਰਮందਰ ਸਿੰਘ ਨਾਲ ਦੇ ਵਸਤਾਂ ਦਾਖਲ ਸੀ ਉਹਨੇ ਮੈਂ ਬਿਆਨ ਦੇਣ ਗਿਆ ਹਾਂ ਤੇ ਇਹਨਾਂ ਦਿਨ ਤੱਕ ਕੋਈ ਮਦਦ ਨਹੀਂ ਆਈ ਜੀ ਉਹ ਪਾਰਟੀ ਨੂੰ ਬੁਲਾਇਆ ਵਾ ਜੋ ਵੀ ਲਗਾ ਹੋਊਗਾ ਉਹਨਾਂ ਦੇ ਕੰਮ ਕਰ ਲੈਣਗੇ ਜੀ ਤੇ ਕੋਈ ਪਤਾ ਲੱਗਾ ਜੀ ਕਿਸ ਵਜ੍ਹਾ ਤੋਂ ਜਿਹੜਾ ਝਗੜਾ ਹੋਇਆ ਜੀ ਉਹਨਾਂ ਦਾ ਕੋਈ ਪਰਸਨਲ ਪਰਸਨਲ ਸਕੇਰਾਵਾ ਜੀ ਉਹਨਾਂ ਬਲਾਕ ਦੇ ਵਿੱਚ ਤੋਂ ਅੱਛਾ ਤੇ ਜੇ ਮਕੀ ਉਸ ਤਰ੍ਹਾਂ ਹੇ ਤੱਕ ਕੋਈ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਜੀ ਨਹੀਂ ਲੱਗੇ ਅਮਲ ਤਾਂ ਨਹੀਂ ਅੱਛਾ ਇਹ ਬਿਆਨ ਲਿਖੇ ਜੀ ਉਹ ਪਾਰਟੀ ਨੂੰ ਕੋਈ ਠੀਕ ਹੈ ਜੀ ਤੇ ਪਾਰਟੀਆਂ ਅਜੇ ਤੱਕ ਪਹੁੰਚੀਆਂ ਨਹੀਂ ਜੀ ਮੈਂ ਹਜੇ ਤੱਕ ਪਹੁੰਚੀਆਂ ਨਹੀਂ ਤੇ ਕੋਈ ਟਾਈਮ ਬੁਲਾ ਕੇ ਜੋ ਵੀ ਕਾਰਵਾਈ ਠੀਕ ਹੈ ਬਾਕੀ ਜਿਸ ਤਰ੍ਹਾਂ ਉਹਨੇ ਕੋਟਮਾਰ ਕੀਤੀ ਹੈ ਪਰਚਾ ਦਰਜ ਹੋਏਗਾ ਪਰਚਾ ਦਰਜ ਹੋ ਗਿਆ ਜੰਮੇ ਬਾਕੀ ਐਮਐਲਆਰ ਦੇ ਸਾਹਮਣੇ ਜਿਹੜਾ ਪਰਚਾ ਦਰਜ ਕੀਤਾ ਜਾਵੇਗਾ ਠੀਕ ਹੈ